ਬਣਾ ਦਿਓ।
ਅਭੀ ਟੈਂਕੀ ਸਾਹਿਬ
ਬੰਦ ਵੀ ਨਾ।
ਹੂੰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਹ ਬਾਮੂਵਾਲ ਖਾਨਪੁਰ
ਖਾਨਪੁਰ।
Khanpur gas
ਤੇ
Khanpur gas agency ਲਾਗੇ।
agency gas.
Gas agency ਲੱਗੇ ਖਾਨਪੁਰ ਬਾਮੂਵਾਲ ਦੇ ਨੇੜੇ। ਇਹ ਇਹੀ ਜਗ੍ਹਾ ਥੋੜੀ ਦੂਰ ਹਟ ਕੇ ਜਿੱਥੇ ਆਪਾਂ ਸੌ ਆਂਡਾ ਪਲੱਸ ਤੇ ਦੋ ਸੱਪ ਲੈ ਕੇ ਗਏ ਸੀਗੇ। ਇਹ ਇਹਨੂੰ ਕਹਿੰਦੇ ਨੇ ਨਾਈਟ ਕਿਲਰ, ਕਾਮਨ ਕਰੈਤ। ਤੀਸਰਾ ਨਾਮ ਹੈ ਇਹਦਾ ਸੰਖਚੂਰ, ਜਿਹੜਾ ਸੰਘ ਨੂੰ ਅ, ਸੁਕਾ ਦਿੰਦਾ। ਇਹਦੇ ਬਾਈਟ ਕੀਤੀ ਦੀ, ਇਹਦੇ ਵੱਢੇ ਦਾ ਦਿਨੇ ਵੀ ਨਹੀਂ ਪਤਾ ਲੱਗਦਾ, ਰਾਤ ਵੀ ਨਹੀਂ ਪਤਾ ਲੱਗਦਾ। ਜਿਵੇਂ ਮੱਛਰ ਵੱਢਦਾ ਉਦਾਂ ਵੱਢਦਾ ਜੀ ਇਹ। ਤੇ ਰਾਤ ਨੂੰ ਬਿਸਤਰੇ ਤੇ ਚੜੂਗਾ ਤੇ ਨਾਲ ਪਊਗਾ, ਫਿਰ ਲੜਦਾ ਹੈ। ਤੇ ਸਵੇਰ ਤੱਕ ਜਦੋਂ ਤੱਕ ਆਪਾਂ ਨੂੰ ਪਤਾ ਲੱਗਣਾ ਵੀ ਜ਼ਹਿਰ ਚੜ ਗਿਆ, ਉਦੋਂ ਤੱਕ ਬੰਦੇ ਦੀ ਹਾਲਾਤ ਇਦਾਂ ਦੇ ਹੋ ਜਾਂਦੇ ਨੇ ਵੀ ਉਹ ਖਤਮ, ਉਹ ਮਰ ਜਾਂਦਾ ਬੰਦਾ।
ਹਾਂ ਆਂਦਾ।
ਯਾਨੀ ਕਿ ਇਹਦੇ ਅ, ਵੱਢਣ ਤੋਂ ਬਾਅਦ ਜੇ ਅਗਰ ਪਤਾ ਲੱਗਦਾ ਤੇ ਮੈਡੀਕਲ ਟ੍ਰੀਟਮੈਂਟ ਲੈਣਾ ਪਲੀਜ਼। ਆ ਥੋੜੇ ਦਿਨ ਰੀਸੈਂਟਲੀ, ਥੋੜੇ ਦਿਨ ਪਹਿਲਾਂ ਵਾਲੇ ਬੱਚਾ ਵੀ ਮਰਿਆ ਇੱਕ, ਉਹ ਵੀ ਝਾੜਾ ਝਾੜ ਫੂਕ ਦੇ ਚੱਕਰ 'ਚ ਪੈ ਚੁੱਕੇ ਹੋਏ ਸੀਗੇ। ਠੀਕ ਹੈ ਜੀ, ਹੁਣ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਕਿਸੇ ਨੇ ਵੀ। ਅਗਰ ਬਾਈ ਚਾਂਸ ਬਾਈਟ ਕਰਦਾ ਤੇ ਇਹਨੂੰ ਕਿਤੇ ਨਾ ਕਿਤੇ ਮੈਡੀਕਲ ਟ੍ਰੀਟਮੈਂਟ ਨਾਲ ਹੀ ਸਹੀ ਕੀਤਾ ਜਾ ਸਕਦਾ। ਠੀਕ ਹੈ, ਹੁਣ ਆਪਾਂ ਇਹਨੂੰ ਬਾਹਰ ਲੈ ਕੇ ਚੱਲਦੇ ਹਾਂ, ਉੱਥੇ ਆਪਾਂ ਰੈਸਕਿਊ ਕਰ ਲੈਣਾ।
ਭਾਜੀ, ਇਹਦੇ ਚ ਪੈ ਜੂਗਾ ਬੋਤਲ ਚ?
ਕਿਹੜੀ ਜੀ?
ਆਹ ਦੇਖੋ।
ਹਾਂ ਹਾਂ ਹਾਂ
ਪੈ ਜਾਣਾ ਪੈ ਜਾਣਾ ਇਹ 'ਚ।
ਇੱਥੇ ਬੈਠਾ ਸੀ।
ਉਹ ਮੈਂ ਕਿਹਾ ਹਟਾ ਕੇ ਦੇਖ ਲੈਂਦੇ ਆ, ਇੱਥੇ ਲੱਗੇ ਹੀ ਹੋਣਾ ਸ਼ਾਇਦ, ਨਾ ਹੀ ਪੱਟਣੀ ਪਈ ਥੜੀ।
ਲਓ ਜੀ, ਇਹ ਡਰਾਮੇਬਾਜ਼ ਜਿਹਾ ਬੜਾ ਤਗੜਾ ਹੁੰਦਾ ਏ।
ਮੈਂ ਬੋਤਲ ਲੈ ਕੇ ਆਵਾਂ, ਬੋਤਲ ਫੜ ਲਈ ਮਾੜੀ।
ਹਾਂਜੀ, ਬੋਤਲ ਦਾ ਬੋਤਲ ਫੜਾਇਓ, ਨਾਲੇ ਬੋਤਲ ਦੇ ਮੂੰਹ- ਉਹਦੇ 'ਚ ਨਾ ਢੱਕਣ 'ਚ ਸ਼ੇਕ ਕਰ ਦਿਓ।
ਆ ਲਓ।
ਇਹ ਕਾਮਨ ਕਰਾਇਆ ਤਾਂ ਇਹ ਮਾੜਾ ਮੋਟੀ ਚੀਜ਼ ਨਹੀਂ ਕਿ ਜਿਹੜਾ ਕੋਬਰਾ ਕੂਬਰਾ ਸਭ ਇਹਦੇ ਬੱਚੇ ਨੇ। ਕਹਿੰਦਾ ਮਤਲਬ ਵੀ ਜਿਹੜੇ ਛੋਟੇ ਵੱਡੇ ਵੱਡੇ ਸੱਪ ਨੇ ਨਾ, ਸਭ ਇਹਦੇ ਤੋਂ ਛੋਟੇ ਹੀ ਨੇ।
ਭੈਣੇ ਦਾ ਢੱਕਣ ਦੇ ਵਿੱਚ ਛੇਕ ਮਾੜਾ ਜਿਹਾ।
ਇਹ ਮਤਲਬ ਜਿੱਦਾਂ ਹੁਣ ਵੇਖਣ ਨੂੰ ਜਿੱਦਾਂ ਬੜਾ ਛੋਟਾ ਲੱਗਣ ਡਿਆ ਨਾ,
ਛੋਟਾ ਨਹੀਂ ਹੈ,
ਹਾਂ,
ਕਿੱਦਾਂ ਮਤਲਬ
ਬਾਈਟ ਇਹਦੀ ਸਭ ਤੋਂ ਗੰਦੀ ਹੈ।
ਇਹ ਬਹੁਤ ਜ਼ਿਆਦਾ ਜ਼ਹਿਰੀਲਾ ਏ।
ਇਹਨੇ ਵੱਢਣਾ ਵੀ ਉਦਾਂ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ।
ਹਾਂ।
ਆ ਸਾਡਾ ਇੱਧਰ ਆਪਣਾ ਉੱਧਰ ਸਟੋਰ ਰੂਮ ਹੈ ਨਾ, ਮੈਨੂੰ ਲੱਗਦਾ ਉੱਚ ਵੀ ਹੋਣੇ ਨੇ ਮੇਬੀ ਸ਼ਾਇਦ ਹੁਣ ਇੱਧਰੋਂ ਆਇਆ ਵਾ।
ਹੋ ਸਕਦਾ।
ਉਹ ਖੇਤਾਂ 'ਚ ਫਿਰ ਇੱਧਰ ਉੱਧਰ ਹੋ ਹੀ ਜਾਂਦੇ, ਕੋਈ ਚੱਕਰ ਨਹੀਂ।
ਖੇਤਾਂ 'ਚ ਤੁਹਾਨੂੰ ਪਤਾ ਹੀ ਹੈ ਫਿਰ।
ਡਰਾਮਾ ਦੇਖੋ,
ਡਰਾਮਾ ਦੇਖ ਕੇ ਕਰਨ ਦਿਆ ਨੇ।
ਅਭੀ ਬਣਾ ਵੀਡੀਓ।
ਬਣਾਤੀ।
ਇਹ ਏਦਾਂ ਵੱਢਦਾ ਹੀ ਨਹੀਂ ਹੈ ਬਿਲਕੁਲ।
ਹੁਣ ਬਣਾ ਇਹ
ਰਿੰਪਲ ਹੈਗੀਆਂ ਬੜੀਆਂ ਵੀਡੀਓ ਫੜਦੇ ਰਹਿੰਦੇ ਨੇ, ਹੈਗੇ ਨੇ, ਤੁਹਾਨੂੰ ਪਤਾ।
ਇਹਨੇ ਇਹਦਾ ਇਹ ਸ਼ਰਮੀਲਾ ਜਿਹਾ ਹੁੰਦਾ। ਇਹਨੇ ਆਪ- ਹੁਣ ਇਸ ਟਾਈਮ ਨਖਰੇ ਜਿਹੇ ਕਰੀ ਜਾਣੇ, ਮੂੰਹ ਲੁਕੋਈ ਜਾਣਾ ਆਪਣਾ।
ਲੋਕੀ
ਬੁੱਚੂ ਹੋਈ ਜਾਂਦਾ। ਆ ਕੱਢ ਬੁੱਚੂ ਹੋਈ ਜਾਣ ਡਿਆ।
ਨਾਲ ਗੁੱਸੂ ਵੀ ਹੋਈ ਜਾਂਦਾ ਨਾ ਇਹ।
ਉਹੀ ਚੱਕਰ ਹੈ ਨਾ। ਸੱਪ ਖਾਦਾ ਆ।
ਖਾਧਾ ਇਹਨੇ?
ਹੂੰ
ਦੇਖੋ ਭਾਈ, ਵੀਡੀਓ ਚੰਗੀ ਤਰ੍ਹਾਂ ਬਣਾ ਦਿਓ
ਹੂੰ ਤੇ ਉਹਦੇ ਕੋਲ ਸੱਪ ਕੱਢਦਾ ਪਿਆ ਅੰਦਰੋਂ।
ਨਹੀਂ, ਅੱਛਾ, ਸੱਪ ਖਾਧਾ ਇਹਨੇ ਆਪਣਾ।
ਆਹੋ, ਉਹ ਵੇ ਸੱਪ ਮੂੰਹ ਚ ਪਾਇਆ ਇਹਨੇ।
ਇਹਨੇ ਆਪਣਾ ਬੱਚਾ ਹੋ ਸਕਦਾ ਇਹਦਾ।
ਤੇ ਚੰਗੀ ਤਰ੍ਹਾਂ ਬਣਾ ਦਿਓ ਯਾਰ ਵੀਡੀਓ, ਕੋਈ ਬਣਾਈ ਨਹੀਂ ਜਾ।
ਮੈਂ ਬਣਾਉਣੀ ਭਾਜੀ ਤੁਹਾਡੀ ਵੀਡੀਓ।
ਬਣਾ ਵੀਡੀਓ ਬਣਾ।
ਇਹ ਤੋਂ ਸਾਰੀ ਬਣਾਤੀ ਆਪਾਂ।
ਸੱਪ ਖਾਦੇ, ਸੱਪ ਫੜਿਆ ਹੀ ਉਹਨੇ।
ਓਡਾ ਹੀ ਸੱਪ ਅੰਦਰ ਵਾੜਿਆ ਹੋਇਆ ਉਹਨੇ।
ਪੂਰੇ ਦਾ ਪੂਰਾ ਸੱਪ, ਸੇਮ ਟੂ ਸੇਮ।
ਫੇਰ ਉਹਦੇ ਥੱਲੇ ਹੋਰ ਵੀ ਹੈਗੇ ਨੇ ਸੱਪ।
ਕਿਹਦੇ?
ਉਹ ਪੁੜੇ ਥੱਲੇ ਹੈਗੇ ਨੇ।
ਤੇ ਕੱਢੋ, ਮੈਂ ਤਾਂ ਮੈਂ ਹੁਣ ਮੇਰੇ ਮੈਂ ਤਾਂ ਨਾਲ ਤੁਹਾਡੇ ਲੱਗ ਸਕਦਾ।
ਕਿੱਥੇ ਸੱਪ ਨੇ?
ਆਹੋ, ਆਵੇ ਨਾਲ ਉਹਨੇ ਹੋਰ ਇੱਕ ਸੱਪ
ਖਾਧਾ ਹੀ ਇਹਨੇ ਆ ਉਹ ਮਾਰ।
ਪੂਰੇ ਦਾ ਪੂਰਾ ਸੱਪ ਨਿਕਲਿਆ ਭਾਜੀ ਇਹਦੇ ਤੋਂ। ਪੂਰੀ ਵੀਡੀਓ ਬਣਦੀ ਵੀ ਬਸ।
ਹੂੰ, ਪੂਰੀ।
ਪੂਰਾ ਸੱਪ ਖਾਧਾ।
ਲੋ ਜੀ, ਇਹ ਨਵਾਂ ਜਿਹਾ ਇੱਕ ਨਵਾਂ ਹੀ ਤਜਰਬਾ ਨਿਕਲਿਆ ਹਨਾ।
ਮੂੰਹ ਚ ਪਾਇਆ।
ਬਿਲਕੁਲ ਬਿਲਕੁਲ।
ਤਜਰਬਾ ਇੱਕ ਨਵਾਂ ਜਿਹਾ ਹੀ ਆ।
ਆਹੋ, ਇਹ ਕਿੱਡਾ ਮੋਟਾ ਲੱਗਣ ਡਿਆ ਸੀ ਤੇ ਹੁਣ ਵੇਖ।
ਉਹ ਨਿਕਲਿਆ ਨੀ ਅੰਦਰੋਂ ਇਹਦੇ?
ਆਹੋ।
ਉਹ ਵੇ।
ਇਹ ਤੇ ਬੜਾ ਤੇਜ਼ ਆ ਵੇ।
ਨਾ ਗਹਿਰੀ ਸੱਪ ਹੈ। ਸੱਪਾਂ ਸਾਰਿਆਂ ਤੋਂ ਵੱਡਾ ਸੱਪ ਦਾ।
ਪਰ ਭਾਜੀ, ਮੈਂ ਇੱਕ ਚੀਜ਼ ਤੋਂ ਹੈਰਾਨ ਆ ਕਿ ਆਪ ਮਤਲਬ ਇਹ ਸੱਪ ਹੀ ਸੱਪ ਦਾ ਵੈਰੀ ਫਿਰ ਦੁਸ਼ਮਣ ਹੋਇਆ।
ਤੇ ਬੰਦਾ ਹੀ ਬੰਦੇ ਦਾ ਵੈਰੀ ਹੁੰਦਾ ਦੱਸ।
ਜਿੱਦਾਂ ਵੇਖੋ।
ਸੱਪ ਇਹ ਇਹ ਆਪਣੇ ਇਹ ਇਹਨੂੰ ਖਾਣ ਲਈ ਕੋਬਰਾ।
ਅੱਛਾ, ਠੀਕ ਹੈ।
ਆਹ ਜਿਹੜੇ ਆ ਨਾ ਵਿਚਾਰੇ, ਇਹ ਤਾਂ ਮੈਨੂੰ ਸ਼ਕਲ ਤੋਂ ਜਿੱਦਾਂ ਲੱਗ ਰਿਹਾ ਵੀ ਉਹ ਹੈ ਰੈਡ ਸਨੇਕ ਹੈ।
ਹਾਂਜੀ। ਠੀਕ ਹੈ।
ਰੈਡ ਸਨੇਕ ਤਾਂ ਵੈਸੇ ਵੀ ਆਪਣਾ ਕੀ ਕਹਿੰਦੇ ਕਿਸਾਨਾਂ ਦਾ ਦੋਸਤ ਹੁੰਦਾ। ਰੈਡ ਸਨੇਕ ਦਾ ਮਤਲਬ ਹੁੰਦਾ ਵੀ ਅ, ਚੂਹੇ ਖਾਣ ਵਾਲਾ ਸੱਪ।
ਠੀਕ ਹੈ।
ਚੂਹਿਆਂ ਨਾਲ ਆਪਣਾ ਅਨਾਜ ਖਰਾਬ ਹੁੰਦਾ।
ਹੂੰ।
ਤੇ ਇਹ ਆਪਣਾ ਵੈਸੇ ਫਰੈਂਡ ਹੁੰਦਾ ਆਹ ਵਾਲਾ। ਇਹ ਨਹੀਂ ਤੁਹਾਨੂੰ ਕੁਝ ਕਹੂਗਾ ਕਦੀ ਵੀ। ਜਿਹੜੇ ਲੰਮੇ ਲੰਮੇ ਵੱਡੇ ਵੱਡੇ ਜਿਹੇ ਨਹੀਂ ਹੁੰਦੇ।
ਇਹ ਫਿਰ ਉੱਥੇ ਸੱਪ ਹੋਰ ਹੋਣੇ ਤੇ ਖਾਣ ਦੇ ਵਾਸਤੇ ਇੱਥੇ ਆਇਆ ਹਨਾ ਇਹਨੇ ਖਾਧਾ, ਅੰਦਰੋਂ ਨਿਕਲਿਆ।
ਬਿਲਕੁਲ ਜੀ ਬਿਲਕੁਲ। ਚਲੋ ਬਾਕੀ ਇਹਦੀ ਆਈ ਸੀ, ਉਹ ਖਾ ਗਿਆ ਤੇ ਇਨਸਾਨ ਦੀ ਜਾਨ ਬਚ ਗਈ, ਚੰਗਾ ਰਿਹਾ, ਨਹੀਂ ਤੇ ਇਹਨੇ ਕਿਤੇ ਨਾ ਕਿਤੇ ਕੰਮ ਹੋਰ ਕਰ ਜਾਣਾ ਸੀਗਾ। ਆਹ ਵੇਖੋ ਹੁਣ ਡਰਾਮੇ ਕਿੱਡੇ ਕਰ ਰਿਹਾ। ਇਹਨੂੰ ਕੋਈ ਵੀ ਜਿਹੜਾ ਵੀ ਰੈਸਕਿਊ ਕਰਦਾ ਨਾ, ਇਹਨੂੰ ਬਹੁਤ ਘੱਟ ਦਾ ਰੇਅਰ ਚਾਂਸ ਹੈ ਕੋਈ ਹੱਥ ਨਾਲ ਇਹਨੂੰ।
ਥੱਲੇ ਰੱਖ ਕੇ ਪਾ ਲਓ।
ਮੈਂ ਖੁਦ ਵੀ ਨਹੀਂ ਇਹਨੂੰ ਹੱਥ ਨਾਲ ਫੜ ਕੇ ਰਾਜੀ ਹੈਗਾ। ਉੱਦਾਂ ਡਰ ਡੁਰ ਜਿਹਾ ਤਾਂ ਕੋਈ ਨਹੀਂ, ਉੱਦਾਂ ਹੀ ਦਿਲ ਹੀ ਨਹੀਂ ਕਰਦਾ ਇਹਨੂੰ ਹੱਥ ਨਾਲ ਫੜਨ ਦਾ।
ਇਹ ਤੇ ਇੰਨਾ ਤੇਜ਼ ਹੈ ਤੇ ਫਿਰ ਹੱਥ ਨਾਲ ਨਹੀਂ ਫੜਿਆ।
ਨਹੀਂ ਨਹੀਂ ਜੀ, ਉਹ ਤਾਂ ਕੋਈ ਚੱਕਰ ਨਹੀਂ, ਉਹ ਦੇਖਿਆ ਹੋਇਆ ਉਹਨਾਂ ਨੇ।
ਹਾਂਜੀ।
ਅਸੀਂ ਵੇਖੇ ਸਾਰੇ ਜਿਹੜੇ ਤਗੜੇ ਸੱਪ ਫੜੇ ਨੇ ਇਹਨਾਂ ਨੇ ਭਾਜੀ ਹੋਰਾਂ ਨੇ ਤੇ।
ਪਰ ਉਹਨੇ ਦੱਸਿਆ ਕਿ ਇਹ ਜ਼ਿਆਦਾ ਖਤਰਨਾਕ ਹੈ ਮਤਲਬ।
ਇਹ ਤਾਂ ਕੁਛ ਖਤਰਨਾਕ ਨਹੀਂ ਹੈ ਇਹ, ਵੈਸੇ ਹੀ ਨਹੀਂ ਚੰਗਾ ਨਹੀਂ ਲੱਗਦਾ।
ਵਧੀਆ ਨਹੀਂ ਲੱਗਦਾ ਭਾਜੀ ਨੂੰ।
ਕਿੱਦਾਂ ਡਿਆ ਗੁੱਚੂ ਹੋਈ ਜਾਣ ਡਿਆ, ਇਹਨੂੰ ਲੱਭਣ ਡਿਆ ਆਪਣਾ ਕਾਲ।
ਨਹੀਂ, ਇਹਨੂੰ ਮਾਰਨਾ।
ਮਾਰਨਾ ਥੋੜੀ ਆਪਾਂ ਇਹਨੂੰ ਜੀ।
ਪਰ ਉਹਨੂੰ ਡਰ ਲੱਗਦਾ ਕਿ ਫਿਰ
ਉਹਨੂੰ ਤਾਂ ਲੱਗਦਾ ਹੀ ਇਹਨੂੰ ਡਰ।
ਸਾਡੇ ਜੇ ਸਾਡਾ ਬੰਦਾ ਘਰ ਹੁੰਦਾ ਤੇ ਉਹਨੇ ਤਾਂ ਫੜਕਾ ਕੱਢਣਾ।
ਨਹੀਂ ਜੀ ਨਹੀਂ, ਇਹ ਗਲਤੀ ਨਹੀਂ ਕਰਨੀ।
ਅਸੀਂ ਅੱਗੇ ਦੋ ਇਹਦੇ ਨਾਲ ਦੇ ਮਾਰੇ ਨੇ।
ਮੇਰੀ ਗੱਲ ਸੁਣ ਲਓ ਪਲੀਜ਼।
ਇੱਕ ਸਾਡੀ ਰਸੋਈ 'ਚ ਵੜਨ ਡਿਆ ਸੀ ਤੇ ਉੱਥੇ
ਇਹ ਇਹ ਗਲਤੀ ਨਹੀਂ ਕਰਨੀ। ਚਲੋ ਲੱਗਦਾ ਤੁਹਾਨੂੰ ਵੀ ਤੁਹਾਡੇ ਘਰੇ ਹੈਗਾ, ਤੁਸੀਂ ਸੁੱਟ ਦਿਓ ਮਾ- ਬਾਹਰ ਕੱਢ ਕੇ, ਪਰ ਇਹਨੂੰ ਮਾਰਿਓ ਨਾ।
ਠੀਕ। ਤੇ ਇੱਕ ਇੱਥੇ ਕੰਪੈਨ ਦੇ ਥੱਲੇ ਨਹੀਂ
ਇਹ ਦੁਸ਼ਮਣੀ ਪਾਲਦਾ ਮੁੜ ਕੇ।
ਕਿਉਂਕਿ ਕਿਉਂਕਿ ਇਹਦੀ ਦੁਸ਼ਮਣੀ ਬਹੁਤ ਗੰਦੀ ਆ।
ਪੈਰ ਸੁੱਕੀ ਥੱਲੇ ਤੇ ਇਹ
ਇਹ ਗਾਂ ਇਹ ਗਾਂ ਫਿਰ ਇਹ ਨਹੀਂ ਜ਼ਰੂਰੀ ਵੀ ਇਹਨੇ ਉਹਨੂੰ ਹੀ ਬੰਦੇ ਨੂੰ ਮਾਰਨਾ, ਫਿਰ ਉਹਨੇ ਗਾਂ ਦੀ ਗਾਂ ਉਸ ਬੰਦੇ ਨੂੰ ਮਾਰਨਾ ਜਿਹਦੇ ਨਾਲ ਉਹਦਾ ਸਭ ਤੋਂ ਜ਼ਿਆਦਾ ਪਿਆਰ।
ਇਹ ਵੈਰ ਰੱਖਦਾ
ਇਹ ਅੱਗੇ ਮੈਂ ਵੀਡੀਓ ਦੇ ਵਿੱਚ ਵੀ ਇਹੀ ਚੀਜ਼ ਦੱਸੀ ਹੈ ਵੀ ਇਹ ਕਦੀ ਵੀ ਵੈਰ ਉਸ ਬੰਦੇ ਨਾਲ ਨਹੀਂ ਕੱਢਦਾ ਜਿਹਨੂੰ ਇਹਨੇ ਮਾਰਿਆ ਹੋਵੇ। ਇਹ ਉਹਨੂੰ ਮਾਰਦਾ ਜਿਹੜੇ ਜਿਹਦੇ ਨਾਲ ਉਹਦਾ ਪਿਆਰ ਜ਼ਿਆਦਾ ਹੋਵੇ।
ਢੱਕਣ ਕਿੱਥੇ ਹੈਗਾ? ਕੱਢਤਾ ਛੇਕ?
ਛੇ ਕੱਢਿਆ ਨੀ ਮੁਰਤਲ ਚ ਢੱਕਣ ਚ।
ਢੱਕਣ ਚ ਛੇਕ ਕੱਢਤਾ।
ਕੱਢ
ਮਰ ਗਿਆ।
ਉਹ ਫਿਰ ਤੁਹਾਨੂੰ ਪਤਾ ਉਹ ਪੂਰੇ ਦਾ ਪੂਰਾ ਹੀ ਦੇਖ ਲਓ, ਸੇਮ ਟੂ ਸੇਮ ਸਾਈਜ਼ ਹੈ, ਸੇਮ ਉਹਦਾ ਸਾਈਜ਼ ਹੈ, ਸੇਮ ਉਹਦਾ।
ਉਧਰ ਲਗਾ ਗਿਆ।
ਇਹਦੀ ਜਿਹੜੀ ਆ ਅ, ਜਿਹੜੀ ਅੰਤ- ਪਾਚਨ ਸ਼ਕਤੀ ਹੁੰਦੀ ਨਾ, ਸਿੰਗਲ ਸਿੰਗਲ ਪਾਈਪ ਹੁੰਦੀ ਇਹਦੀ। ਇਹਨੇ ਪਚਾ ਲੈਣਾ ਸੀ ਤੇ ਇਹ ਵੱਧ ਤੋਂ ਵੱਧ ਦਸ ਦਿਨਾਂ ਵੀਹ ਦਿਨਾਂ ਦੇ ਵਿੱਚ ਪਚ ਜਾਣਾ ਸੀ। ਆ ਖਤਮ ਹੋ ਗਿਆ ਸੀ ਮੂੰਹ ਤਾਂ ਉਹਦਾ।
ਕਿ ਕਿੰਨਾ ਟਾਈਮ ਹੋ ਗਿਆ ਇਹ ਮਤਲਬ ਇਹਨਾਂ ਇਹਨੂੰ ਪਾਏ ਨੂੰ ਸੱਪ ਦੂਜੇ ਨੂੰ?
ਇਹ ਤਕਰੀਬਨ ਦੋ
ਅੰਦਰੋਂ ਕੱਢਿਆ ਤਾਂ ਹੀ ਮੋਟਾ ਸੀ, ਅੰਦਰੋਂ ਨਿਕਲਿਆ।
ਤਾਂ ਹੀ ਬੈਠਾ ਸੀ ਉੱਥੇ।
ਨਹੀਂ ਭਾਜੀ, ਉਦਾਂ ਇਹਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਦੋ ਟੱਕਣ ਦੋ।
ਇਹਨੂੰ ਕਿੰਨਾ ਟਾਈਮ ਹੋ ਗਿਆ ਅੰਦਰ ਗਿਆ ਨੂੰ?
ਇਹ ਦੋ ਤਿੰਨ ਦਿਨ ਹੋ ਗਏ ਹੋਏ।
ਮਰ ਗਿਆ।
ਇਹ ਤਾਂ ਖਤਮ ਹੈ ਜੀ, ਇਹ ਤਾਂ ਗਲ ਗਿਆ ਸੀ, ਅੱਧਾ ਮੂੰਹ ਗਲ ਗਿਆ ਉਹਦਾ।
ਉਹ ਦੇਖੋ ਨਾ।
ਅੰਦਰੇ ਮਰ ਗਿਆ।
ਤੇ ਉਹ ਲਿਆਓ ਇਹਨੂੰ, ਇਹਨੂੰ ਵੀ ਲੈ ਚਲੀਏ ਨਾਲ ਹੀ, ਉੱਥੇ ਸੁੱਟ ਦਾਂਗੇ ਕਿਤੇ ਰਸਤੇ 'ਚ।
ਲਿਫਾਫਾ ਦੇ ਦਿਓ।
ਜਾਂ ਇੱਥੇ ਕਿਤੇ ਏਦਾਂ ਕਰੋ, ਸਾਈਡ ਤੇ ਨਾ ਤੁਸੀਂ ਕਹੀ ਮਾਰੋ ਟੱਪੇ ਚਾਰ ਵਿੱਚ, ਮੈਂ ਸੁਟਾ ਦਿੰਦਾ।
ਦੱਬ ਦਿਓ ਇਹਨੂੰ।
ਆਪਣੇ ਤੇ ਹੈ ਨਹੀਂ ਘਰੇ, ਤਾਏ ਚਾਚੇ ਤਾਏ ਨਹੀਂ ਹੈ ਨਹੀਂ।
ਓਕੇ।
ਆਹ ਕਹੀ ਪਈ ਲੱਭਣ।
ਛੋਟੂ।